ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ, ਕਲਪਦੇ ਆ ਰਹੇ ਹਾਂ, ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ, ਉਹਨਾਂ ਦੇ ਨਤੀਜੇ ਤੁਸੀਂ ਭੁਗਤਣੇ ਸ਼ੁਰੂ ਕਰਤੇ। ਹਲੇ ਸ਼ੁਰੂਆਤ ਆ, ਹਲੇ ਦੇਖੀ ਜਾਓ ਅੱਗੇ ਤੁਹਾਡੇ ਨਾਲ ਹੁੰਦਾ ਕੀ ਆ, ਤੁਹਾਡੇ ਨਾਲ ਬਣਦਾ ਕੀ ਆ। ਜੋ ਘਟਨਾ ਅੱਜ ਵਾਪਰੀ ਆ ਪਿੰਡ Kumbra ਜਿਹੜਾ ਮੋਹਾਲੀ ਦੇ ਵਿੱਚ, ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਸੀਗੀ, ਇੰਨੀ ਦਰਿੰਦਗੀ ਨਾਲ, ਇੰਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਯੂਪੀ ਬਿਹਾਰ ਦੇ ਬੰਦਿਆਂ ਨੇ ਜਵਾਕ, ਇੱਕ ਦੇ ਗਲ 'ਚ ਛੁਰਾ ਮਾਰਿਆ, ਇੱਕ ਦੇ ਸਿੱਧਾ ਅੱਖ ਦੇ ਵਿੱਚ ਛੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੱਢਤਾ ਛੁਰਾ। ਗੱਲ ਸਿਰਫ ਇੰਨੀ ਹੋਈ ਸੀ ਵੀ ਇੱਕ ਬੱਚਾ, ਇੱਕ ਜਵਾਕ ਸਾਈਕਲੀ ਤੇ ਖੇਡ ਰਿਹਾ ਸੀਗਾ, ਉਹ ਸਾਈਕਲੀ ਕਿਤੇ ਉਹਨਾਂ ਦੇ ਮਾੜੇ ਮੋਟੇ ਨਾਲ ਲੱਗ ਗਈ ਜਾ ਕੇ, ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ, ਕੋਈ ਗੱਲ ਨਹੀਂ ਯਾਰ, ਜੇ ਸਾਈਕਲੀ ਵਿੱਚ ਵੱਜ ਗਈ ਕਿੱਡੀ ਗੱਲ ਹੋ ਗਈ। ਇੰਨੀ ਗੱਲ ਦੇ ਉੱਤੇ।